ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ ਹੈਗੀ ਆ ਕਾਟਾਂ ਤੇ। ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਠੀਕ ਹੈ ਜੀ। ਹੁਣ ਆਪਾਂ ਇੱਥੇ ਕਾਟਾਂ ਪਾਉਣੀਆਂ ਸ਼ੁਰੂ ਕਰਾਂਗੇ। ਸਭ ਤੋਂ ਪਹਿਲਾਂ ਆਪਾਂ ਤੀਰਾ ਲਵਾਂਗੇ। ਤੀਰਾ ਆਪਾਂ ਛੇ ਇੰਚ ਲਵਾਂਗੇ। ਇਹਦਾ ਨਾਪ ਹੈਗਾ ਛਾਤੀ ਦਾ ਇੱਕੀ ਇੰਚ, ਫਿਟਿੰਗ ਹੈਗੀ ਹੈ ਇਹਦੀ ਉੱਨੀ ਇੰਚ ਤੇ ਹਿੱਪ ਹੈਗੀ ਆ ਬਾਈ ਇੰਚ, ਠੀਕ ਹੈ ਜੀ। ਤੇ ਹੁਣ ਆਪਾਂ ਕਾਟਾਂ ਪਾਉਣੀਆਂ ਸ਼ੁਰੂ ਕਰਾਂਗੇ। ਤੀਰਾ ਆਪਾਂ ਲਵਾਂਗੇ ਛੇ ਇੰਚ, ਠੀਕ ਹੈ ਜੀ। ਆਪਾਂ ਜ਼ਿਆਦਾ ਵੱਧ ਇਸ ਕਰਕੇ ਨਹੀਂ ਲੈ ਰਹੇ, ਜੇ ਆਪਾਂ ਜ਼ਿਆਦਾ ਵੱਧ ਤੀਰਾ ਲੈ ਲੈਂਦੇ ਆ ਤਾਂ ਉਹਦੇ ਨਾਲ ਫਿਰ ਮੋਢਿਆਂ ਦੇ ਉੱਤੋਂ ਤੀਰਾ ਡਿੱਗਣ ਲੱਗ ਜਾਂਦਾ। ਜੇ ਆਪਾਂ ਨੇ ਬੈਨ ਵਾਲਾ ਗਲਾ ਬਣਾਉਣਾ ਹੋਵੇ ਹਨਾ, ਜਾਂ ਆਪਾਂ ਨੇ ਵੋਟ ਗਲਾ ਬਣਾਉਣਾ ਹੋਵੇ, ਉਹਦੇ ਲਈ ਆਪਾਂ ਜ਼ਿਆਦਾ ਤੀਰਾ ਜਿਹੜਾ ਲੈ ਸਕਦੇ ਹਾਂ ਸੱਤ ਸਾਢੇ ਸੱਤ ਇੰਚ ਤੱਕ, ਠੀਕ ਹੈ ਜੀ। ਹੁਣ ਆਪਾਂ ਇੱਥੇ ਛੇ ਇੰਚ ਤੀਰਾ ਲਵਾਂਗੇ, ਠੀਕ ਹੈ ਜੀ। ਛੇ ਇੰਚ ਤੀਰਾ ਲੈ ਕੇ ਆਪਾਂ ਨੇ ਸਾਢੇ ਸੱਤ ਇੰਚ ਤੇ ਆਪਾਂ ਨੇ ਮੋਢੇ ਦਾ ਮਾਰਕ ਕਰ ਲੈਣਾ। ਇੱਥੋਂ ਆਪਾਂ ਛੇ ਇੰਚ ਫੇਰ ਲਵਾਂਗੇ, ਇਸ ਤਰ੍ਹਾਂ ਮਾਰਕ ਨੂੰ ਮਿਲਾ ਦਾਂਗੇ, ਠੀਕ ਹੈ ਜੀ। ਇੱਥੇ ਆਪਾਂ ਮਾਰਕ ਕਰਾਂਗੇ ਪਹਿਲਾਂ ਛਾਤੀ ਦੇ ਨਾਪ ਦਾ ਇੱਕੀ ਇੰਚ ਤੇ, ਠੀਕ ਹੈ ਜੀ। ਇੱਕੀ ਇੰਚ ਤੇ ਆਪਾਂ ਇੱਥੇ ਮਾਰਕ ਕਰਕੇ ਹੁਣ ਆਪਾਂ ਇੱਥੋਂ ਫਰੰਟ ਕਾਟ ਪਾਵਾਂਗੇ ਇੱਕ ਇੰਚ ਦੀ, ਠੀਕ ਹੈ ਜੀ। ਇੱਥੋਂ ਤੁਸੀਂ ਇਹਦੇ ਨਾਲ ਵੀ ਇੰਚੀ ਟੇਪ ਨਾਲ ਵੀ ਪਾ ਸਕਦੇ ਹੋ, ਠੀਕ ਹੈ ਜੀ, ਜਾਂ ਤੁਹਾਨੂੰ ਮਤਲਬ ਆਪਣੇ ਆਪ ਜੇ ਸੌਖਾ ਲੱਗਦਾ ਤੁਸੀਂ ਇਸ ਤਰ੍ਹਾਂ ਵੀ ਪਾ ਸਕਦੇ ਹੋ। ਤੇ ਬੈਕ ਸਾਈਡ ਦੀ ਕਾਟ ਜਿਹੜੀ ਪਾਉਣੀ ਹੈ ਆਪਾਂ ਨੇ ਉਹ ਦੋ ਇੰਚ ਦੀ ਪਾਵਾਂਗੇ, ਠੀਕ ਹੈ ਜੀ। ਇਸ ਤਰ੍ਹਾਂ ਇੱਥੋਂ ਰੱਖ ਕੇ ਇਸ ਤਰ੍ਹਾਂ, ਠੀਕ ਹੈ ਜੀ, ਪਾ ਸਕਦੇ ਹਾਂ। ਇੱਥੇ ਹੁਣ ਆਪਾਂ ਅੱਧੇ ਇੰਚ ਦੀ ਕਾਟ ਪਾਵਾਂਗੇ ਇਸ ਤਰ੍ਹਾਂ। ਜਿਹੜੀ ਇਹ ਕਾਟ ਹੁੰਦੀ ਆ ਆਪਾਂ ਨੇ ਜਿੰਨਾ ਨੈਕ ਰੱਖਣਾ ਹੁੰਦਾ ਓਨੀ ਪਾਉਣੀ ਹੁੰਦੀ ਹੈ। ਜਿਵੇਂ ਢਾਈ ਇੰਚ ਦਾ ਆਪਾਂ ਨੇ ਇੱਥੇ ਨੈਕ ਰੱਖਣਾ, ਠੀਕ ਹੈ ਜੀ, ਇੱਥੇ ਤੱਕ ਆਪਾਂ ਨੇ ਰੱਖਣਾ। ਤਿੰਨ ਦਾ ਵੀ ਕੋਈ ਰੱਖਦੇ ਨੇਗੇ ਤਾਂ ਤਿੰਨ ਤੱਕ, ਇੱਥੇ ਤੱਕ ਆਪਾਂ ਨੇ ਪਾ ਦੇਣੀ ਹੈ ਇਹ ਜਿਹੜੀ ਕਾਟ ਆ, ਠੀਕ ਹੈ ਜੀ। ਹੁਣ ਆਪਾਂ ਮਾਰਕ ਕਰਾਂਗੇ ਪਲੇਟਾਂ ਦਾ। ਸਾਢੇ ਬਾਰਾਂ ਇੰਚ ਤੇ ਆਪਾਂ ਪਲੇਟਾਂ ਦਾ ਮਾਰਕ ਕਰਾਂਗੇ। ਸਾਢੇ ਤਿੰਨ ਇੰਚ ਤੇ ਮਾਰਕ ਕਰਾਂਗੇ। ਇੱਥੇ ਆਪਾਂ ਫੇਰ ਸਾਢੇ ਛੇ ਇੰਚ ਤੇ ਮਾਰਕ ਕਰਾਂਗੇ, ਠੀਕ ਹੈ ਜੀ। ਇੱਥੇ ਆਪਾਂ ਸਾਢੇ ਤਿੰਨ ਇੰਚ ਤੇ ਫੇਰ ਮਾਰਕ ਕਰਾਂਗੇ। ਇਸ ਤਰ੍ਹਾਂ ਮਾਰਕਾਂ ਨੂੰ ਮਿਲਾ ਦਾਂਗੇ, ਠੀਕ ਹੈ ਜੀ। ਢਾਈ ਇੰਚ ਦਾ ਆਪਾਂ ਮਾਰਕ ਇੱਥੋਂ ਕਰਾਂਗੇ, ਢਾਈ ਇੰਚ ਦਾ ਮਾਰਕ ਹੀ ਇੱਧਰ ਨੂੰ ਕਰਾਂਗੇ ਆਪਾਂ, ਠੀਕ ਹੈ ਜੀ। ਜਿਹੜੀ ਆਹ ਆਪਾਂ ਨੇ ਪਲੇਟ ਪਾਉਣੀ ਆ ਟੇਢੀ, ਠੀਕ ਹੈ ਜੀ। ਢਾਈ ਇੰਚ ਦਾ ਆਪਾਂ ਇੱਥੇ ਮਾਰਕ ਕਰਕੇ ਟੇਢੀ ਪਲੇਟ ਆਪਾਂ ਨੇ ਪਾ ਦੇਣੀ ਆ ਇਸ ਤਰ੍ਹਾਂ, ਠੀਕ ਹੈ ਜੀ। ਹੁਣ ਆਪਾਂ ਨੇ ਢਾਈ ਇੰਚ ਦਾ ਮਾਰਕ ਇੱਥੋਂ ਕਰ ਲਿਆ, ਢਾਈ ਇੰਚ ਦਾ ਮਾਰਕ ਹੀ ਆਪਾਂ ਇੱਥੋਂ ਕਰਾਂਗੇ। ਜਿਹੜੀ ਆਪਾਂ ਨੇ ਆਹ ਪਲੇਟ ਪਾਉਣੀ ਹੈ ਆਪਾਂ ਆਹ ਪਲੇਟ ਦੇ ਸੈਂਟਰ ਦੇ ਵਿੱਚ ਪਾਵਾਂਗੇ, ਠੀਕ ਹੈ ਜੀ। ਇਸ ਤਰ੍ਹਾਂ ਹੁਣ ਆਪਾਂ ਨੇ ਇੱਥੋਂ ਮਾਰਕ ਨੂੰ ਮਿਲਾ ਦੇਣਾ, ਠੀਕ ਹੈ ਜੀ।
ਇੱਥੇ ਹੁਣ ਆਪਾਂ ਮਾਰਕ ਕਰਾਂਗੇ ਉੱਨੀ ਇੰਚ ਦਾ, ਠੀਕ ਹੈ ਜੀ, ਫਿਟਿੰਗ ਦਾ, ਤੇ ਅੱਧਾ ਇੰਚ ਆਪਾਂ ਐਕਸਟਰਾ ਲਵਾਂਗੇ ਜਿਹੜਾ ਪਲੇਟਾਂ ਦੇ ਵਿੱਚ ਆਊਗਾ। ਤੇ ਪੰਦਰਾਂ ਇੰਚ ਤੇ ਆਪਾਂ ਇੱਥੇ ਮਾਰਕ ਕਰਾਂਗੇ ਹਿੱਪ ਦਾ, ਠੀਕ ਹੈ ਜੀ। ਹਿੱਪ ਹੈਗੀ ਆ ਬਾਈ ਇੰਚ। ਇਸ ਤਰ੍ਹਾਂ ਆਹ ਮਾਰਕਾਂ ਨੂੰ ਆਪਾਂ ਇਸ ਤਰ੍ਹਾਂ ਮਿਲਾ ਦਾਂਗੇ। ਹਾਂਜੀ ਦੋਸਤੋ, ਹੁਣ ਆਪਾਂ ਕਟਾਈ ਕਰਨੀ ਸ਼ੁਰੂ ਕਰਾਂਗੇ। ਪਹਿਲਾਂ ਆਪਾਂ ਇੱਥੇ ਟੱਕ ਲਗਾਵਾਂਗੇ ਗਲਿਆਂ ਦਾ, ਠੀਕ ਹੈ ਜੀ। ਫਿਰ ਉਸ ਤੋਂ ਬਾਅਦ ਆਪਾਂ ਨੇ ਇਹ ਕਾਟ ਆ ਜਿਹੜੀ ਉਹ ਪਾ ਦੇਣੀ ਆ ਇਸ ਤਰ੍ਹਾਂ। ਹੁਣ ਆਪਾਂ ਬੈਕ ਸਾਈਡ ਦੇ ਪੱਲੇ ਦੀ ਪਹਿਲਾਂ ਕਾਟ ਪਾਵਾਂਗੇ ਇਸ।
ਹਾਂਜੀ ਦੋਸਤੋ, ਨੀਚੇ ਵਾਲਾ ਪੱਲਾ ਆਪਾਂ ਨੇ ਕੱਢ ਦਿੱਤਾ ਤੇ ਫਰੰਟ ਪੱਲੇ ਵਿੱਚ ਕਾਟ ਪਾ ਦਿੱਤੀ।
ਇੱਕੀ ਇੰਚ ਹੈ ਇਹਦਾ ਨਾਪ। ਜਿਸ ਤਰ੍ਹਾਂ ਇਹ ਨਾਪ ਇਧਰਲੀ ਸਾਈਡ ਨੂੰ ਵਧੀ ਜਾਊਗਾ, ਗਿਆਰਾਂ ਤੇ ਹੋ ਜੂ, ਬਾਈ ਹੋ ਜੂ, ਤੇਈ ਹੋ ਜੂ, ਤਾਂ ਜਿਹੜੀਆਂ ਇਹ ਪਲੇਟਾਂ ਲੰਬੀਆਂ ਨੇ ਤਾਂ ਇਹ ਹੋਰ ਥੱਲੇ ਨੂੰ ਚਲੀਆਂ ਜਾਣਗੀਆਂ। ਜੇ ਆਪਣਾ ਇੱਥੋਂ ਨਾਪ ਹੈਗਾ ਚੌਵੀ ਇੰਚ ਤਾਂ ਆਪਾਂ ਇਹ ਤੇਰਾਂ ਸਾਢੇ ਤੇਰਾਂ ਇੰਚ ਤੇ ਪਲੇਟਾਂ ਪਾਉਣੀਆਂ ਨੇ, ਠੀਕ ਹੈ ਜੀ। ਦੇਖ ਸਕਦੇ ਹੋ ਤੁਸੀਂ ਇਸ ਤਰ੍ਹਾਂ। ਹੁਣ ਆਪਾਂ ਨੇ ਜਿਵੇਂ ਸਾਢੇ ਦਸ ਤੇ ਇਹਦਾ ਮਾਰਕਿੰਗ ਕੀਤੀ ਹੋਈ ਆ, ਤਾਂ ਇਹਦੀਆਂ ਪਲੇਟਾਂ ਨੇ ਜਿਹੜੀਆਂ ਆਪਾਂ ਸਾਢੇ ਬਾਰਾਂ ਇੰਚ ਤੇ ਪਾਈਆਂ ਨੇ। ਜੇ ਇਹ ਘਟੀ ਜਾਊਗਾ ਇਸ ਤਰ੍ਹਾਂ ਇੱਧਰਲੀ ਸਾਈਡ ਨੂੰ ਤਾਂ ਆਪਾਂ ਨੇ ਪਲੇਟਾਂ ਨੇ ਜਿਹੜੀਆਂ ਇਹ ਉੱਪਰ ਨੂੰ ਪਾਉਣੀਆਂ ਨੇ, ਠੀਕ ਹੈ ਜੀ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ। ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਨੈਕਸਟ ਵੀਡੀਓ ਆਪਾਂ ਅਪਲੋਡ ਕਰਾਂਗੇ ਬਾਹਾਂ ਦੀ ਕਟਾਈ ਆਪਾਂ ਨੇ ਕਿਸ ਤਰ੍ਹਾਂ ਕਰਨੀ ਆ ਤੇ ਕਾਟਾਂ ਕਿਸ ਤਰ੍ਹਾਂ ਪਾਉਣੀ ਆ। ਮਿਲਦੇ ਆ ਨੈਕਸਟ ਵੀਡੀਓ ਦੇ ਵਿੱਚ, ਉਦੋਂ ਤੱਕ ਬਾਏ ਬਾਏ।